ਸਿਰਸੇ 'ਚ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਟੱਕਰ ਦੇਣਗੇ ਡੇਰਾ ਜਗਮਾਲਵਾਲੀ ਦੇ ਨਵੇਂ ਉੱਤਰਾਅਧਿਕਾਰੀ ਵਰਿੰਦਰ ਸਿੰਘ ਢਿੱਲੋਂ। ਭਾਈ ਬਲਜੀਤ ਸਿੰਘ ਦਾਦੂਵਾਲ ਦੇ ਸਥਾਨ ਤੋਂ ਕੁਝ ਕਿਲੋਮੀਟਰ ਦੂਰ ਹੈ ਡੇਰਾ ਜਗਮਾਲਵਾਲੀ। ਡੇਰੇ ਸਿਰਸੇ ਵਰਗਾ ਰਾਮ ਰਹੀਮ ਕਿਤੇ ਇਸ ਡੇਰੇ 'ਚ ਨਾ ਜੰਮ ਪਵੇ, ਇਸ ਲਈ ਭਾਈ ਦਾਦੂਵਾਲ ਨੇ ਖੇਡ ਦਿੱਤਾ ਏ ਵੱਡਾ ਪੈਂਤੜਾ। ਰਾਮ ਰਹੀਮ ਦੀ ਹੁਣ ਉੱਡੇਗੀ ਨੀਂਦ। ਕੀ ਕਨੈਕਸ਼ਨ ਹੈ ਡੇਰਾ ਬਿਆਸ ਦਾ ਡੇਰਾ ਜਗਮਾਲਵਾਲੀ ਦੇ ਨਾਲ? ਕੀ ਬਾਬਾ ਸਾਵਣ ਸਿੰਘ ਨੇ ਸ਼ਾਹ ਮਸਤਾਨਾ ਜੀ ਨੂੰ ਡੇਰਾ ਸੱਚਾ ਸੌਦਾ ਬਣਾਉਣ ਦਾ ਦਿੱਤਾ ਸੀ ਹੁਕਮ? ਰਾਮ ਰਹੀਮ ਦਾ ਡੇਰਾ ਜਗਮਾਲਵਾਲੀ ਦੇ ਨਾਲ ਕਿਹੜੀ ਗੱਲੋਂ ਇਹ ਖੜਕਾ ਦੜਕਾ? ਦੋਨਾਂ ਦਾ ਧਾਰਮਿਕ ਨਾਰਾ ਇੱਕੋ ਹੀ ਕਿਉਂ ਹੈ? ਹੈਲੀਕਾਪਟਰ ਦੇ ਜ਼ਰੀਏ ਡੇਰਾ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਹਜ਼ੂਰ ਜਸਦੀਪ ਸਿੰਘ ਗਿੱਲ ਸਿਰਸੇ ਪਹੁੰਚਦੇ ਨੇ। ਭਾਈ ਬਲਜੀਤ ਸਿੰਘ ਦਾਦੂਵਾਲ ਫੁੱਲਾਂ ਦੇ ਗੁਲਦਸਤੇ ਦੇ ਨਾਲ ਸਵਾਗਤ ਕਰਦੇ ਨੇ ਤੇ ਹੁਣ ਸਿੱਖ ਸੰਗਤ ਵੀ ਉਲਝ ਕੇ ਰਹਿ ਗਈ ਹੈ ਕਿ ਦਾਦੂਵਾਲ ਜੀ ਇੱਕ ਪਾਸੇ ਇਹ ਕਹਿ ਰਹੇ ਨੇ ਕਿ ਮੇਰਾ ਡੇਰਾਵਾਦ ਨਾਲ ਕੋਈ ਸੰਬੰਧ ਨਹੀਂ ਤੇ ਦੂਜੇ ਪਾਸੇ ਡੇਰਾ ਜਗਮਾਲਵਾਲੀ ਦੀ ਪਗੜੀ ਰਸਮ ਤੇ ਮੋਹਰੀ ਭੂਮਿਕਾ ਨਿਭਾ ਰਹੇ ਨੇ। ਨੀਲੇ ਪੀਲੇ ਦੁਮਾਲਿਆਂ ਤੇ ਚਿੱਟੀਆਂ ਪੱਗਾਂ ਦਾ ਅੰਦਰਲਾ ਕਨੈਕਸ਼ਨ ਹੈ ਕੀ? ਜਿਹੜੇ ਪੈਰੋਕਾਰਾਂ ਨੂੰ ਰਾਮ ਰਹੀਮ ਦੇ ਸੁਨੇਹੇ ਸੁਪਨਿਆਂ 'ਚ ਆਉਂਦੇ ਸੀ, ਉਹਨਾਂ ਹੀ ਪੈਰੋਕਾਰਾਂ ਨੂੰ ਹੁਣ ਡੇਰਾ ਜਗਮਾਲਵਾਲੀ ਦੇ ਵਕੀਲ ਸਾਹਿਬ ਦੇ ਸੁਨੇਹੇ ਸੁਪਨੇ 'ਚ ਆ ਰਹੇ ਨੇ। ਆਖਿਰ ਉਹ ਕਿਹੜੇ ਸੁਨੇਹੇ ਨੇ? ਦੱਸਿਆ ਭਾਈ ਦਾਦੂਵਾਲ ਨੇ ਕਿ ਉਹ ਸੁਨੇਹੇ ਹੈ ਕੀ। ਡੇਰਾ ਬਿਆਸ ਦੀ ਸੰਗਤ, ਡੇਰਾ ਜਗਮਾਲਵਾਲੀ ਦੀ ਸੰਗਤ, ਰਾਮ ਰਹੀਮ ਦੇ ਪੈਰੋਕਾਰ ਤੇ ਭਾਈ ਦਾਦੂਵਾਲ ਦੀ ਸੰਗਤ ਇਸ ਵੀਡੀਓ ਤੇ ਤਰਕ ਦੇ ਨਾਲ ਵਿਚਾਰ ਜ਼ਰੂਰ ਰੱਖੇ ਤੇ ਰਾਮ ਰਹੀਮ ਦੀ ਖੁੰਬ ਠੱਪਣ ਲਈ ਭਾਈ ਦਾਦੂਵਾਲ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜੋੜੀ ਕੀ ਕਰ ਗਈ ਹੈ ਕੋਈ ਵੱਡਾ ਖੇਲ? ਹਰਿਆਣਾ ਦੇ ਸਿਰਸਾ 'ਚ ਡੇਰਾ ਜਗਮਾਲਵਾਲੀ ਤੇ ਪਗੜੀ ਦੀ ਰਸਮ ਹੁੰਦੀ ਹੈ। ਇਸ ਪਗੜੀ ਦੀ ਰਸਮ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਤੇ ਹਜ਼ੂਰ ਜਸਦੀਪ ਸਿੰਘ ਗਿੱਲ ਵੀ ਮੌਜੂਦ ਨੇ ਤੇ ਨਾਲ ਹੀ ਭਾਈ ਬਲਜੀਤ ਸਿੰਘ ਦਾਦੂਵਾਲ, ਸਿੱਖ ਪੰਥ ਦੀ ਸਿਰਮੌਰ ਹਸਤੀ, ਉਹ ਵੀ ਉੱਥੇ ਮੌਜੂਦ ਨੇ। ਦਾਦੂਵਾਲ ਜੀ, ਇਹ ਡੇਰਾ ਜਮਾਲ ਵਾਲੀ ਤੇ ਡੇਰਾ ਸਿਰਸਾ, ਇਹ ਰਾਮ ਰਹੀਮ ਵਾਲਾ ਡੇਰਾ ਜਿਹੜਾ, ਇਹਨਾਂ ਦਾ ਆਪਸ ਦੇ ਵਿੱਚ ਕੀ ਰਿਸ਼ਤਾ ਹੈ ਤੇ ਬਿਆਸ ਵਾਲੇ ਡੇਰੇ ਦਾ ਇਹਦੇ ਨਾਲ ਕੀ ਰਿਸ਼ਤਾ ਹੈ ਤੇ ਭਾਈ ਬਲਜੀਤ ਸਿੰਘ ਦਾਦੂਵਾਲ ਜੀ, ਤੁਹਾਡਾ ਕੀ ਰਿਸ਼ਤਾ ਹੈ? ਇਹ ਤੋਂ ਜਰਾ ਕੁ ਪਰਦਾ ਹਟਾ ਦਿਓ।
ਦੇਖੋ ਰਛਪਾਲ ਸਿੰਘ ਜੀ, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਜੇ ਜਿਹੜਾ ਸਿਰਸਾ ਡੇਰਾ ਹੈ ਉਸ ਦੇ ਮੁਖੀ ਸ਼ਾਹ ਮਸਤਾਨਾ ਹੋਏ। ਮਸਤਾਨਾ ਜੀ ਨੇ ਇੱਥੇ ਆ ਕੇ ਜਿਹੜਾ ਡੇਰਾ ਸੀ ਸਥਾਪਿਤ ਕੀਤਾ ਸੀ ਡੇਰਾ ਸਿਰਸਾ ਦੇ ਵਿੱਚ। ਤਾਂ ਉਹ ਪਹਿਲਾਂ ਬਾਬਾ ਸਾਵਣ ਸਿੰਘ ਜੀ ਜੋ ਡੇਰਾ ਬਿਆਸ ਮੁਖੀ ਸੀਗੇ, ਉਹਨਾਂ ਦੇ ਸ਼ਰਧਾਲੂ ਸਿੱਖ ਸੀਗੇ। ਮਸਤਾਨਾ ਜੀ ਚੜ੍ਹਾਈ ਕੀਤੀ ਉਦੋਂ ਉਹ ਕਿਸੇ ਨੂੰ ਥਾਪ ਕੇ ਨਹੀਂ ਸੀ ਗਏ। ਕੰਟਰੋਵਰਸੀ ਪੈਦਾ ਹੋਈ, ਮਾਮਲਾ ਕੋਰਟ 'ਚ ਗਿਆ ਤਾਂ ਕੋਰਟ ਨੇ ਵੀ ਕਿਹਾ ਕਿ ਜਿਹੜਾ ਗੁਰ ਭਾਈ ਹੁੰਦਾ ਉਹਨੂੰ ਨਹੀਂ ਗੱਦੀ, ਗੱਦੀ ਚੇਲੇ ਨੂੰ ਦਿੱਤੀ ਜਾਂਦੀ ਹੈ। ਤਾਂ ਫਿਰ ਸਤਨਾਮ ਸਿੰਘ ਜਿਹੜੇ ਸੀ ਉਹ ਚੇਲੇ ਸੀ, ਉਹਨਾਂ ਨੂੰ ਗੱਦੀ ਦੇ ਦਿੱਤੀ।
ਇਹ ਉੱਥੋਂ ਆ ਕੇ ਇੱਥੇ ਜਗਮਾਲਵਾਲੀ ਪਿੰਡ 'ਚ ਤੰਬੂ ਗੱਡ ਕੇ ਇੱਥੇ ਬੈਠ ਗਿਆ, ਆਪਦਾ ਭਜਨ ਸਿਮਰਨ ਇੱਥੇ ਕਰਨਾ ਸ਼ੁਰੂ ਕਰਤਾ। ਕਿਸੇ ਨੇ ਜ਼ਮੀਨ ਵੀ ਇਹਨਾਂ ਨੂੰ ਦਾਨ ਵਿੱਚ 10-20 ਕਿੱਲੇ ਦਿੱਤੀ। ਤਾਂ ਇੱਥੇ ਇਹਨਾਂ ਨੇ ਜਿਹੜਾ ਸੀਗਾ ਇਲਾਕੇ ਦੇ ਵਿੱਚ ਆਪਦਾ ਜਿਹੜਾ ਸੀ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ। ਇਹਨਾਂ ਦਾ ਆਪਸੀ ਫਰਕ ਕੀ? ਫਰਕ ਇਹ ਆ ਕਿ ਜਿਹੜਾ ਡੇਰਾ ਸਰਸਾ ਵਾ ਉਹ ਵੱਖਰਾ ਹੋ ਗਿਆ ਤੇ ਜਗਮਾਲਵਾਲੀ ਵੱਖਰਾ ਹੋ ਗਿਆ। ਇਹਨਾਂ ਦਾ ਆਪਸ ਵਿੱਚ ਕਦੇ ਵੀ ਤਾਲਮੇਲ ਨਹੀਂ ਰਿਹਾ, ਨਾ ਤਾਂ ਕਦੇ ਰਾਮ ਰਹੀਮ, ਨਾ ਕਦੇ ਸਤਨਾਮ ਸਿੰਘ ਜਗਮਾਲਵਾਲੀ ਆਇਆ ਤੇ ਨਾ ਹੀ ਕਦੇ ਮੈਨੇਜਰ ਸਾਹਿਬ ਜਾਂ ਵਕੀਲ ਸਾਹਿਬ ਉੱਥੇ ਡੇਰੇ ਸਰਸੇ ਗਏ। ਆਪਸ ਦੇ ਵਿੱਚ ਸਗੋਂ ਤਕਰਾਰ ਵੀ ਉਹਨਾਂ ਨੇ, ਡੇਰਾ ਸਰਸਾ ਮੁਖੀ ਨੇ ਜਿਹੜਾ ਸੀ ਇਹਨਾਂ ਨਾਲ ਤਕਰਾਰ, ਇਹਨਾਂ ਦੀ ਸੰਗਤ ਤੇ ਵੀ ਕੋਈ ਹਮਲਾ ਹੋਇਆ, ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਜਿਹੜੀਆਂ ਸਾਹਮਣੇ ਆਈਆਂ। ਸੋ ਇਸ ਕਰਕੇ ਆਪਸ ਵਿੱਚ ਇਹਨਾਂ ਦਾ ਜਿਹੜਾ ਹੈਗਾ ਉਹ ਫਰਕ ਆ। ਡੇਰਾ ਸਿਰਸਾ ਵੱਖਰਾ ਡੇਰਾ ਔਰ ਜਗਮਾਲ ਵਾਲੀ ਵੱਖਰਾ।
ਦਾਦੂਵਾਲ ਸਾਹਿਬ, ਪਰ ਇਹਨਾਂ ਦੀ ਜੜ ਤਾਂ ਫਿਰ ਬਿਆਸ ਤੋਂ ਸ਼ੁਰੂ ਹੋਈ ਨਾ?
ਹਾਂ, ਇਹ ਜਿਹੜੀ ਇਹ ਗੱਲ ਜ਼ਰੂਰ ਹੈ ਕਿ ਜਿਹੜਾ ਇਹ ਡੇਰਾ ਬਿਆਸ ਤੋਂ ਸ਼ੁਰੂ ਹੋਏ ਸੀਗੇ, ਜਿੱਦਾਂ ਅੱਗੇ ਡੇਰਾ ਬਿਆਸ ਦੇ ਵਿੱਚੋਂ ਵੀ ਕਈ ਭਾਗਾਂ 'ਚ ਹੁਣ ਅਗਾਂਹ ਵੰਡੇ ਗਏ, ਵੱਖੋ ਵੱਖਰੇ ਡੇਰੇ ਜਿਹੜੇ ਬਣ ਗਏ ਆ।
ਤੇ ਦਾਦੂਵਾਲ ਜੀ, ਡੇਰਾ ਜਗਮਾਲਵਾਲੀ ਦੀ ਸੰਗਤ ਜਾਂ ਮੁਖੀ ਜਿਹੜੇ ਨੇ, ਇਹਦਾ ਮਤਲਬ ਜਿਹੜਾ ਡੇਰਾ ਸਿਰਸਾ ਹੈ ਉਹਨਾਂ ਦੇ ਨਾਲ ਇਹਨਾਂ ਦਾ ਇੱਟ ਖੜਕਾ ਪੂਰਾ?
ਹਾਂ, ਉਹਨਾਂ ਵੱਲੋਂ ਇਹ ਤਾਂ ਕਦੇ ਚੰਗੀ ਮਾੜੀ ਕਰਦੇ ਨਹੀਂ। ਉਹਨਾਂ ਨੇ ਇਹਨਾਂ ਦੇ ਉੱਤੇ ਕੋਈ ਮਤਲਬ ਹਮਲੇ ਕੀਤੇ ਨੇ, ਜੋ ਪਹਿਲਾਂ ਵੀ ਉੱਥੇ ਸਿਰਸਾ ਸ਼ਹਿਰ ਦੇ ਵਿੱਚ ਵੀ ਉਹਨਾਂ ਦੀ ਸ਼ਾਇਦ ਕੋਈ ਯਾਦਗਾਰ ਚੌਂਕ ਵੀ ਬਣਿਆ ਕਿ ਟਰੱਕ ਦੇ ਉੱਤੇ ਹਮਲਾ ਹੋ ਗਿਆ ਸੀ ਤੇ ਉਹਨਾਂ ਦਾ ਨਾਂ ਲੱਗਾ ਵੀ ਉਹਨਾਂ ਨੇ ਕੀਤਾ ਸੀਗਾ। ਜਿਹੜਾ ਵੀ ਉਹਨਾਂ ਕੋਲੇ ਗਿਆ, ਉਹਨਾਂ ਨੇ ਇੱਕੋ ਹੀ ਗੱਲ, ਮੈਂ ਕਦੇ ਉਹਨਾਂ ਕੋਲੇ ਕੋਈ ਹੋਰ ਦੁਨਿਆਵੀ ਗੱਲ ਜਾਂ ਕਦੇ ਪੋਲੀਟਿਕਸ ਦੀ ਗੱਲ ਮੈਂ ਨਹੀਂ ਸੁਣੀ ਉਹਨਾਂ ਤੋਂ, ਮਤਲਬ ਭਜਨ ਪਾਠ ਦੀ ਉਹ ਗੱਲ ਕਰਦੇ। ਇਸ ਕਰਕੇ ਮੇਰਾ ਜ਼ਿਆਦਾ ਉਹਨਾਂ ਨਾਲ ਸੀਗਾ ਕਿ ਉਹ ਭਗਤੀ ਦੀ ਬੰਦਗੀ ਦੀ ਗੱਲਬਾਤ ਹੀ ਕਰਦੇ ਸੀਗੇ। ਤੇ ਉਹ ਕਦੇ ਵੀ ਇੱਟ ਖੜੱਕੇ ਵਾਲੀ ਗੱਲ ਉਹਨਾਂ ਵੱਲੋਂ ਮੈਂ ਕਦੇ ਨਹੀਂ ਦੇਖੀ।
ਅੱਛਾ ਦਾਦੂਵਾਲ ਸਾਹਿਬ, ਜਿਹੜੇ ਫਿਰ ਸਿਰਸਾ ਜਿਹੜਾ ਡੇਰਾ ਹੈ ਤੇ ਉੱਥੋਂ ਵਾਲਾ ਨਾਰਾ ਇੱਕ ਮੈਂ ਇੱਥੇ ਸੁਣਦਾ ਪਿਆ, ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ।
ਹਾਂ, ਇਹੀ ਮੈਂ ਦੱਸਿਆ ਵੀ ਇਹ ਗੱਲ ਜਿਹੜੀ ਉਹਨਾਂ ਦੀ ਕਾਮਨ ਹੈ, ਜਿਵੇਂ ਡੇਰਾ ਬਿਆਸ ਦਾ ਉਹਨਾਂ ਦਾ ਆਪਣਾ ਰਾਧਾ ਸੁਆਮੀ ਨਾਅਰਾ ਹੈ, ਪਰ ਇਹ ਜਿਹੜਾ ਡੇਰਾ ਸਰਸਾ ਬਣਿਆ ਸੀ ਇਹਨਾਂ ਨੇ ਮਸਤਾਨੇ ਨੇ ਆਪਣਾ, ਮਸਤਾਨਾ ਜੀ ਨੇ ਨਾਂ ਜਿਹੜਾ ਸੀਗਾ ਉਹ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਇਹ ਨਾਅਰਾ ਕੀਤਾ ਸੀ ਤੇ ਇਹੀ ਨਾਅਰਾ ਜਿਹੜਾ ਇੱਥੇ ਆ ਇਹਨਾਂ ਦਾ। ਤਾਂ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਇਸ ਨਾਅਰੇ ਦੇ ਵਿੱਚ ਉਹਨਾਂ ਦਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਸਤਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਹੈ ਨਾ, ਤੇ ਉਹ ਨਾਅਰੇ ਦੇ ਵਿੱਚ ਕੋਈ ਉਹਦੇ ਨਾਲ ਰਾਮ ਰਹੀਮ ਦਾ ਕੋਈ ਤਾਲੁਕਾਤ ਮੈਨੂੰ ਤਾਂ ਲੱਗਦਾ ਨਹੀਂ।
ਦਾਦੂਵਾਲ ਜੀ, ਜਿਹੜੇ ਜਗਮਾਲਵਾਲੀ ਦੇ ਵਿੱਚ ਅੱਜ ਪਗੜੀ ਰਸਮ ਹੋਈ ਹੈ, ਕੁਛ ਇਸ ਤੋਂ ਪਰਦਾ ਚੁੱਕਿਓ ਕਿ ਇਹ ਪਗੜੀ ਰਸਮ ਜਿਹੜੀ ਹੈ ਇਹਦੇ ਵਾਸਤੇ ਗੁਰਿੰਦਰ ਸਿੰਘ ਢਿੱਲੋਂ ਜੀ, ਬਾਬਾ ਜੀ ਜਿਹੜੇ ਆ ਬਿਆਸ ਦੇ ਮੁਖੀ, ਉਹ ਖੁਦ ਆਉਂਦੇ ਨੇ, ਨਾਲ ਹਜ਼ੂਰ ਜਸਦੀਪ ਸਿੰਘ ਗਿੱਲ ਵੀ ਮੌਜੂਦ ਨੇ ਤੇ ਨਾਲ ਭਾਈ ਬਲਜੀਤ ਸਿੰਘ ਦਾਦੂਵਾਲ, ਮਤਲਬ ਕਿ ਇਹ ਤਿੰਨ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਇਹ ਉੱਥੇ ਮੌਜੂਦ ਨੇ। ਇਹਦਾ ਕੀ ਰਾਜ ਹੈ?
ਦੇਖੋ, ਤੁਹਾਨੂੰ ਪਤਾ ਰਛਪਾਲ ਸਿੰਘ ਜੀ ਵੀ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ, ਉਹਨਾਂ ਨਾਲ ਸਾਡਾ ਬੜਾ ਪਿਆਰ ਸਤਿਕਾਰ ਆ, ਮੇਰੇ ਆਨੰਦ ਕਾਰਜਾਂ ਤੇ ਵੀ ਆਏ ਹੋ।
ਔਰ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦਾ ਮਸਲਾ ਸੀ ਉਹ ਵੀ ਅਸੀਂ ਸੋਲਵ ਕੀਤਾ। ਅੱਜ ਉੱਥੇ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਦਰਸ਼ਨ ਕਰਦੀਆਂ ਡੇਰਾ ਬਿਆਸ ਦੇ ਅੰਦਰ। ਔਰ ਮੇਰੇ ਮਾਤਾ ਜੀ ਦੇ ਭੋਗ ਤੇ ਵੀ ਆਏ ਸੀ। ਵੈਸੇ ਵੀ ਜਦੋਂ ਕਦੇ ਇੱਧਰ ਸਰਸੇ ਦੇ ਇਲਾਕੇ ਜਾਣ ਜਾਂ ਸਿਕੰਦਰਪੁਰ ਆਉਣ ਆਪਣੇ, ਤਾਂ ਉਹ ਦਾਦੂਵਾਲ ਹੋ ਕੇ ਜਾਂਦੇ ਆ। ਔਰ ਮੈਂ ਵੀ ਅਕਸਰ ਕਈ ਵਾਰ ਉਹਨਾਂ ਨੂੰ ਜਿਹੜਾ ਹੈਗਾ ਉਹ ਮਿਲਿਆ ਵੱਖ-ਵੱਖ ਥਾਵਾਂ ਤੇ। ਔਰ ਇਹ ਜਿਹੜਾ ਅੱਜ ਉਹਨਾਂ ਦਾ ਇੱਥੇ ਆਉਣਾ ਸੀਗਾ, ਅਫਸੋਸ ਵਾਸਤੇ ਆਏ ਸੀ, ਕਿਉਂਕਿ ਜਦੋਂ ਇਹ ਘਟਨਾ ਵਾਪਰੀ, ਵਕੀਲ ਸਾਹਿਬ ਚੜ੍ਹਾਈ ਕੀਤੇ ਜਾਂ ਉਹਨਾਂ ਦੀ ਅੰਤਮ ਕਿਰਿਆ ਹੋਈ, ਤਾਂ ਉਦੋਂ ਇਹ ਵਿਦੇਸ਼ ਸੀਗੇ। ਡੇਰਾ ਬਿਆਸ ਮੁਖੀ ਉਹਨਾਂ ਦੇ ਵੱਲੋਂ ਵੀ ਜਿਹੜਾ ਉਹਨਾਂ ਨੂੰ ਦਸਤਾਰ ਬੰਨ੍ਹ ਕੇ, ਔਰ ਇਹੀ ਸੰਗਤ ਦੇ ਵਿੱਚ ਵੀ ਇਹੀ ਕਿਹਾ ਵੀ ਜੋ ਜ਼ਿੰਮੇਵਾਰੀ ਵਕੀਲ ਸਾਹਿਬ ਨੇ ਤੁਹਾਡੀ ਲਾਈ ਹੈ ਉਹਨੂੰ ਨਿਭਾਓ, ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜੋ, ਜਿਹੜਾ ਹੈਗਾ ਨਸ਼ਿਆਂ ਤੋਂ ਮੁਕਤ ਕਰੋ। ਇਹੀ ਗੱਲਾਂ ਬਾਤਾਂ ਹੋਈਆਂ। ਔਰ ਇੱਥੇ ਇਹੀ ਮੇਰੇ ਨਾਲ ਵੀ ਇਹੀ ਰਛਪਾਲ ਸਿੰਘ ਜੀ, ਮੈਂ ਨਹੀਂ ਚਾਹੁੰਦਾ ਸੀਗਾ ਕਿ ਕੋਈ ਇਸ ਤਰ੍ਹਾਂ ਦਾ ਰਾਮ ਰਹੀਮ ਵਰਗਾ ਬੈਠੇ, 20 ਸਾਲ ਉਹਦੇ ਨਾਲ ਲੜਦੇ ਰਹੇ, ਜੇਲ੍ਹਾਂ ਮੁਕੱਦਮੇ ਸੌ ਕੁਛ ਹੋਇਆ, ਤੇ ਕੋਈ ਮੇਰੇ ਤੋਂ, ਕਿਉਂਕਿ ਰਾਮ ਰਹੀਮ ਦਾ ਡੇਰਾ ਤੇ ਅਜੇ ਮੇਰੇ ਤੋਂ 40-50 ਕਿਲੋਮੀਟਰ ਆ, ਇਹ ਤਾਂ ਮੇਰੇ ਤੋਂ ਸਾਰਾ 10-15 ਕਿਲੋਮੀਟਰ ਦਾ ਫਰਕ ਆ, 15 ਮਿੰਟ ਦਾ ਰਾਹ ਵੀ ਨਹੀਂ ਆ। ਇਹ ਕਾਲਾਂ ਵਾਲੀ ਮੰਡੀ ਦੇ ਪਰਲੇ ਪਾਸੇ ਆ, ਡੱਬ ਵਾਲੀ ਸਾਈਡ ਨੂੰ, ਮੇਰੇ ਜਿਹੜਾ ਸਥਾਨ ਆ ਉਹ ਇੱਧਰ ਨੂੰ ਆ। ਸੋ ਇਹ ਮੈਂ ਨਹੀਂ ਸੀ ਚਾਹੁੰਦਾ ਕਿ ਹੁਣ ਫਿਰ ਇਹੋ ਜਿਹਾ ਕੋਈ ਰਾਮ ਰਹੀਮ ਵਰਗਾ ਬੈਠ ਜੇ। ਇਹ ਸਾਊ ਬੰਦੇ ਆ, ਸਾਫ ਸੁਥਰੇ ਬੰਦੇ, ਪਿਛਲੇ ਆਪਣਾ ਲੰਬੇ ਸਮੇਂ ਤੋਂ ਵਾਹ ਵਾਸਤਾ ਵਾ। ਮੈਂ ਚਾਹੁੰਦਾ ਸੀਗਾ ਵੀ ਚਲੋ ਜਿਹੜੇ ਜਿਨ੍ਹਾਂ ਨੂੰ ਨਾਲੇ ਵਕੀਲ ਸਾਹਿਬ ਜ਼ਿੰਮੇਵਾਰੀ ਕੋਈ ਅਸੀਂ ਤਾਂ ਦਿੱਤੀ ਨਹੀਂ, ਇਹ ਵਕੀਲ ਸਾਹਿਬ ਜ਼ਿੰਮੇਵਾਰੀ ਦੇ ਗਏ ਜਿਹੜੇ ਉੱਥੇ ਸੰਸਥਾ ਦੇ ਪਹਿਲੇ ਮੁਖੀ ਸੀ। ਅੱਜ ਡੇਰਾ ਬਿਆਸ ਮੁਖੀ ਉਹਨਾਂ ਨੇ ਵੀ ਆਪਣੇ ਵੱਲੋਂ ਦਸਤਾਰ ਬੰਨ੍ਹਤੀ, ਕਿਉਂਕਿ ਥੋੜ੍ਹਾ ਜਿਹਾ ਇਹ ਵੀ ਭਰਮ ਜਿਹਾ ਪਾਇਆ ਜਾ ਰਿਹਾ ਸੀਗਾ ਕਿ ਦੇਖੋ ਜੀ ਜਿਹੜੇ ਵਕੀਲ ਸਾਹਿਬ ਸੀ ਉਹਨਾਂ ਦੀ ਵਸੀਅਤ ਅਸਲੀ ਨਹੀਂ ਆ ਜਾਂ ਉਹਨਾਂ ਦੀ ਟਰੀਟਮੈਂਟ ਚੰਗੀ ਨਹੀਂ ਹੋਈ। ਉਹ ਸਾਰੀਆਂ ਗੱਲਾਂ ਤੇ ਵਿਰਾਮ ਲੱਗ ਗਿਆ, ਕਿਉਂਕਿ ਮੈਕਸ ਹਸਪੀਟਲ ਦੇ ਡਾਕਟਰਾਂ ਨੇ ਵੀ ਕਿਹਾ ਸਾਹਮਣੇ ਆ ਕੇ ਕਿ ਉਹਨਾਂ ਦੀ ਟਰੀਟਮੈਂਟ 'ਚ ਕੋਈ ਫਰਕ ਨਹੀਂ ਰਿਹਾ। ਔਰ ਇਹ ਵਸੀਅਤ ਵੀ ਜਿਹੜੀ ਹੈ ਬਕਾਇਦਾ ਸੁਪਰੀਮ ਕੋਰਟ ਦੇ ਵਕੀਲ ਸੱਦ ਕੇ ਦਿੱਲੀ ਉਹਨਾਂ ਨੇ ਪਹਿਲਾਂ ਹੀ 1.5 ਸਾਲ ਕਰ ਦਿੱਤੀ ਸੀ।
ਜੀ।
ਸੋ ਇਸ ਕਾਰਨ ਅੱਜ ਡੇਰਾ ਬਿਆਸ ਮੁਖੀ ਉਹਨਾਂ ਨੇ ਵੀ ਜਿਹੜੀ ਦਸਤਾਰ ਆ ਉਹਨਾਂ ਨੂੰ ਬੰਨ੍ਹ ਕੇ ਤੇ ਜ਼ਿੰਮੇਵਾਰੀ ਅੱਗੇ ਆਪਣੀ ਨਿਭਾਉਣ ਵਾਸਤੇ ਕੀਤਾ।
ਅੱਛਾ ਦਾਦੂਵਾਲ ਜੀ, ਆਖਰੀ ਸਵਾਲ ਤੁਹਾਡੇ ਤੋਂ ਕਿ ਹੁਣ ਜਗਮਾਲ ਵਾਲੀ ਡੇਰਾ ਦੇ ਜਿਹੜੇ ਮੌਜੂਦਾ ਮੁਖੀ ਨੇ, ਜਿਨ੍ਹਾਂ ਨੂੰ ਅੱਜ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਤੇ ਸੰਗਤਾਂ ਨੂੰ ਵੀ ਸੰਦੇਸ਼ ਜਿਹੜੇ ਨੇ ਜਾਰੀ ਹੋ ਗਏ ਨੇ ਬਾਬਾ ਢਿੱਲੋਂ ਜੀ ਵੱਲੋਂ ਵੀ ਔਰ ਦਾਦੂਵਾਲ ਜੀ ਤੁਹਾਡੇ ਵੱਲੋਂ ਵੀ, ਤੇ ਇਹਦੇ ਨਾਲ ਹੁਣ ਦਲੇਰੀ ਇਹਨਾਂ ਦੇ ਵਿੱਚ ਤੁਹਾਡੇ ਵਰਗੀ ਹੈ, ਪੂਰੀ ਟੱਕਰ ਲੈਣਗੇ ਕਿ ਜਾਂ ਫਿਰ ਸਿਰਫ ਸਹਿਣਸ਼ੀਲਤਾ ਵਾਲੀ ਨੇ?
ਦੇਖੋ, ਅਸੀਂ ਤਾਂ ਸੇਵਾਦਾਰ ਆਦਮੀ ਆ ਜੀ, ਦਲੇਰੀ ਤਾਂ ਪਰਮਾਤਮਾ ਦਿੰਦਾ ਹਰੇਕ ਨੂੰ, ਬਾਕੀ ਵਾਹਿਗੁਰੂ ਦੇ ਨਾਮ ਦੀ ਦਲੇਰੀ ਹੁੰਦੀ ਹੈ, ਜਿੰਨਾ ਕੋਈ ਜਪਦਾ, ਜਿੰਨਾ ਉਹ ਜਪਣਗੇ ਉਨੀ ਉਹਨਾਂ 'ਚ ਦਲੇਰੀ ਆਊਗੀ। ਬਾਕੀ ਉਹ ਸਾਊ ਬੰਦੇ ਨੇ, ਆਪਣਾ ਭਜਨ ਪਾਠ ਕਰਦੇ, ਸੇਵਾ ਕਰਦੇ। ਪਹਿਲਾਂ ਤਾਂ ਵਕੀਲ ਸਾਹਿਬ ਦੀ ਸੇਵਾ 'ਚ ਰਹੇ, ਐਡਮਿਨਿਸਟ੍ਰੇਸ਼ਨ 'ਚ ਰਹੇ, ਜਿਹੜਾ ਟਰਸਟ ਸੀਗਾ ਉਹਦੇ 'ਚ ਉਹਨਾਂ ਨੂੰ ਪਹਿਲਾਂ ਤੋਂ ਹੀ ਮੈਂਬਰ ਪਾਇਆ ਹੋਇਆ ਸੀ ਟਰਸਟੀ ਉਹਨਾਂ ਨੇ, ਤੇ ਬਾਕੀ ਉਹ ਆਪਦਾ ਭਜਨ ਪਾਠ ਕਰਦੇ। ਉਹਨਾਂ ਨੇ ਦਲੇਰੀ ਨਾਲ ਕਿਹੜਾ ਕਿਸੇ ਨਾਲ ਲੜਨਾ ਜਾਂ ਝਗੜਨਾ, ਜਿਹੜੇ ਕੋਈ ਚਾਰ ਵੀਰ ਵਿਰੋਧ ਕਰ।
ਨਾ ਦਾਦੂਵਾਲ ਜੀ, ਹੁਣ ਉੱਧਰ ਦੀ ਸੰਗਤ ਜਿਹੜੀ ਹੈ ਉਹ ਵੀ ਇਦਾਂ ਹੀ ਮਤਲਬ ਰੱਖਦੇ ਨੇ ਵਿਤਕਰਾ ਕਿ ਉਹ ਬਹੁਤ ਪਿਆਰ ਕਰਦੀ ਹੈ ਜਿਹੜੀ ਸਿਰ ਤੇ?
ਹੁਣ ਤਾਂ ਕਾਫੀ ਇਹਨਾਂ ਦੇ ਕੋਲ ਆਏ, ਮੈਨੂੰ ਕੱਲ੍ਹ ਵੀ ਕੋਈ ਡੱਬ ਵਾਲੀ ਤੋਂ ਆਏ, ਬਕਾਇਦਾ ਚਿੱਠੀ ਲਿਖ ਕੇ ਗਏ ਕਿ ਸਾਡੇ ਸੁਪਨੇ 'ਚ ਵਕੀਲ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਤੁਸੀਂ ਵਰਿੰਦਰ ਜੀ ਕੋਲ ਜਾਓ। ਕਹਿੰਦਾ ਮੈਂ ਜਿਹੜਾ ਰਾਮ ਰਹੀਮ ਦਾ ਸੇਵਕ ਸੀਗਾ, ਪਰ ਮੈਂ ਹੁਣ ਛੱਡ ਕੇ ਤੇ ਇੱਧਰ ਮਤਲਬ ਆ ਗਿਆ। ਹੁਣ ਕਾਫੀ ਸੰਗਤ ਜਿਹੜੀ ਆ ਉਹ ਰਾਮ ਰਹੀਮ ਦਾ ਡੇਰਾ ਛੱਡ ਕੇ ਇਸ ਪਾਸੇ ਜਿਹੜਾ ਹੈਗਾ ਵਾ ਉਹ ਜਗਮਾਲ ਵਾਲੀ ਵੱਲ ਨੂੰ ਆ ਰਹੀ ਆ ਔਰ ਜਗਮਾਲ ਵਾਲੀ ਦੀ ਸੇਵਾ 'ਚ ਲੱਗੀ ਹੈ। ਤੇ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਗੁਰੂ ਘਰ ਨਾਲ ਜੋੜ ਰਹੇ ਹਾਂ, ਅੱਗੇ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੇ ਨਾਲ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਭ ਦਾ ਮੁੱਢ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਤੇ ਬਾਣੀ ਗੁਰੂ ਗੁਰੂ ਹੈ ਬਾਣੀ। ਗੁਰੂ ਗ੍ਰੰਥ ਸਾਹਿਬ ਦਾ ਸਿੱਖ ਆ। ਮੈਂ ਕਿਸੇ ਡੇਰੇ ਤੇ ਫੇਥ ਨਹੀਂ ਕਰਦਾ, ਨਾ ਕਿਸੇ ਡੇਰੇ ਤੇ ਮੇਰਾ ਵਿਸ਼ਵਾਸ ਨਹੀਂ, ਮੈਂ ਕਿਸੇ ਡੇਰੇ ਦਾ ਪੁਜਾਰੀ ਨਹੀਂ ਆ। ਪਰ ਗੈਰ ਸਿੱਖਾਂ ਦੇ ਨਾਲ ਵੀ ਜਿਹੜੇ ਜਿਹੜੇ ਮਤਲਬ ਉਹਨਾਂ ਨਾਲ ਵੀ ਇੱਕ ਦੋਸਤੀ, ਮਿੱਤਰਤਾ, ਇੱਕ ਪਿਆਰ ਸਤਿਕਾਰ ਹੋਣਾ, ਉਹਨਾਂ ਦੀ ਡੇਰੇ ਦੀ ਆਪਣੀ ਮਰਿਆਦਾ, ਪਰੰਪਰਾਵਾਂ ਨੇ ਆਪਣੀਆਂ। ਭਾਰਤ 'ਚ ਅਨੇਕਾਂ ਡੇਰੇ ਆ, ਬਹੁਤ ਸਾਰੇ ਉਦਾਸੀ, ਨਿਰਮਲੇ, ਬਹੁਤ ਸਾਰੇ ਜਿਹੜੇ ਸੰਨਿਆਸੀ ਆ, ਬੜੇ ਨਾਥਾਂ ਦੇ ਆ, ਇਸੇ ਤਰ੍ਹਾਂ ਵੱਖ-ਵੱਖ ਜਿਹੜੇ ਆ। ਪਰ ਤੁਹਾਡਾ ਇੰਟਰਫੇਸ ਸਭ ਨਾਲ ਹੀ ਗੱਲ, ਅਸੀਂ ਆਪਣੇ ਗੁਰੂ ਦੀ ਗੱਲ ਕਰਨੀ, ਇੱਕ ਪਿਆਰ ਦੀ ਸਾਂਝੀ ਵਾ, ਸਰਬੱਤ ਦੇ ਭਲੇ ਦੀ ਗੱਲ ਕਰਨੀ। ਸੋ ਇਸ ਕਰਕੇ ਅਸੀਂ ਤਾਂ ਸਾਰਿਆਂ ਨੂੰ ਗੁਰੂ ਘਰ ਵਾਲੇ ਪਾਸੇ ਲੈ ਕੇ ਆਉਣਾ ਨਾ।
ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਬਲਜੀਤ ਸਿੰਘ ਦਾਦੂਵਾਲ ਜੀ ਤੁਹਾਡਾ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਤਾਂ ਸੰਗਤ ਜੀ ਤੁਹਾਡੇ ਤੋਂ ਵੀ ਲੈਣੇ ਇਜਾਜ਼ਤ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।